ਹੈਲੋ,
ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਕੁਲਵਿੰਦਰ ਬੋਲ ਰਿਹਾ jagbani ਪੰਜਾਬ ਕੇਸਰੀ ਟੀਵੀ ਤੋਂ।
ਸਤਿ ਸ਼੍ਰੀ ਅਕਾਲ ਜੀ।
ਜੀ, ਮੇਰੀ ਗੱਲ ਬੀਬੀ ਜਗੀਰ ਕੌਰ ਜੀ ਦੇ ਨਾਲ ਹੋ ਰਹੀ ਹੈ?
ਬਿਲਕੁਲ ਜੀ।
ਬੀਬੀ ਜੀ, ਇੱਕ ਖਬਰ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਤੁਹਾਡੀ ਹੋ ਰਹੀ ਹੈ, ਇਹ ਖਬਰ ਠੀਕ ਹੈ?
ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਹਿਲਾਂ ਹੀ ਹੈ, ਉਹ ਪ੍ਰਧਾਨ ਸਾਹਿਬ ਆ ਰਹੇ ਨੇ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਕਹਿੰਦੇ ਇੱਥੇ ਆ ਕੇ ਬਾਬਾ ਜੀ ਦੇ ਮੱਥਾ ਟੇਕਣਾ। ਮੈਂ ਕਿਹਾ ਆਓ welcome.
ਠੀਕ ਹੈ ਜੀ। ਤੇ ਲੱਗਦਾ ਹੈ ਦੁਬਾਰਾ ਤੁਹਾਡੀ ਫਿਰ ਤੁਹਾਨੂੰ ਲੈਣ ਲਈ ਆ ਰਹੇ ਨੇ, ਪਾਰਟੀ ਦੇ ਵਿੱਚ ਮੁੜ ਸ਼ਾਮਲ ਕਰਨਗੇ, ਤੁਹਾਨੂੰ ਲੱਗਦਾ ਹੈ ਕਿਆਸ ਅਰਾਈਆਂ ਲਗਾਈਆਂ ਜਾ ਸਕਦੀਆਂ ਨੇ?
ਇਹ ਤੇ ਉਹਨਾਂ ਨੂੰ ਪਤਾ ਹੋਏਗਾ ਜੀ, ਆ ਰਹੇ ਨੇ, ਕਹਿੰਦੇ ਮੈਂ ਆਉਣਾ ਤੇ ਮੈਂ ਤੇ ਅੱਗੇ ਪਾਰਟੀ 'ਚ ਹੀ ਹਾਂ ਜੀ, ਅਕਾਲੀ ਹਾਂ, ਅਕਾਲੀ ਸੀ, ਅਕਾਲੀ ਰਹਿਣਾ, ਨਾ ਕਿਤੇ ਜਾਣਾ ਨਾ ਕਿਤੇ, ਬਸ ਗੱਲ ਖਤਮ।
ਜੀ ਬਿਲਕੁਲ।
ਸੇਵਾਵਾਂ ਨੇ ਪਾਰਟੀ ਦੀਆਂ ਕਰਾਂਗੇ, ਜਿੱਥੇ ਅੱਗੇ ਵੀ ਕਰਦੇ ਆ ਰਹੇ, ਹੁਣ ਵੀ ਕਰਾਂਗੇ।
ਬਿਲਕੁਲ, ਤੁਹਾਡੀ ਇਸ ਗੱਲ ਤੋਂ ਤਾਂ ਸਪਸ਼ਟ ਹੋ ਹੀ ਜਾਂਦਾ ਕਿ ਵੀ ਤੁਸੀਂ ਆਮ ਤੌਰ ਤੇ ਪਹਿਲਾਂ ਵੀ ਜਦੋਂ ਚਰਚਾ ਹੁੰਦੀ ਹੈ ਤੁਸੀਂ ਕਹਿੰਦੇ ਹੋ ਕਿ ਮੈਂ ਅਕਾਲੀ ਹਾਂ, ਅਕਾਲੀ ਦਲ ਦੇ ਵਿੱਚ ਹੀ ਰਵਾਂਗੀ ਤੇ ਹੈਗੀ ਵੀ ਹਾਂ। ਤੇ ਪਰ 14 ਤਰੀਕ ਨੂੰ ਜਦੋਂ ਪ੍ਰਧਾਨ ਸਾਹਿਬ ਆ ਰਹੇ ਨੇ ਤਾਂ ਫਿਰ ਤੁਹਾਨੂੰ ਕਹਿੰਦੇ ਨੇ ਕਿ ਵੀ ਆਓ ਜੀ ਇਕੱਠੇ ਚੱਲੀਏ, ਤਾਂ ਤੁਸੀਂ ਤਿਆਰ ਬਰ ਤਿਆਰ ਹੋ? ਕਮਰ ਕੱਸੇ ਕੱਸੇ ਹੋਏ ਨੇ?
ਪਾਰਟੀ ਵਾਸਤੇ ਤਾਂ ਕੰਮ ਕਰਨਾ ਹੀ ਪਏਗਾ, ਕਿਉਂਕਿ ਮੈਂ ਲਗਾਤਾਰ ਕਹਿੰਦੀ ਆ ਰਹੀ ਹਾਂ ਕਿ ਬਹੁਤ ਸਾਰੀਆਂ ਸਾਡੇ 'ਚ ਕਮੀਆਂ ਰਹਿ ਗਈਆਂ ਨੇ, ਬਹੁਤ ਸਾਰੇ ਪਾਰਟੀ ਦਾ ਨੁਕਸਾਨ ਬੜਾ ਵੱਡਾ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੜਾ ਨੁਕਸਾਨ ਹੋਇਆ ਤੇ ਸਾਨੂੰ ਸਾਰਿਆਂ ਨੂੰ ਆਪਣੇ ਸਿਧਾਂਤਕ ਤੌਰ ਦੇ ਉੱਤੇ ਪਹਿਰੇਦਾਰੀ ਕਰਨੀ ਪਏਗੀ। ਉਹ ਤੇ ਮੇਰਾ ਅੱਜ ਵੀ ਉੱਥੇ ਹੀ ਹੈਗੀ ਹੈ ਧਾਰਨਾ ਕਿ ਮੈਂ ਪਾਰਟੀ ਨੂੰ ਮਜ਼ਬੂਤੀ ਕਰਨ ਵਾਸਤੇ ਤੇ ਸ਼੍ਰੋਮਣੀ ਕਮੇਟੀ ਦੀ ਮਜ਼ਬੂਤੀ ਵਾਸਤੇ ਹਮੇਸ਼ਾ ਸਿਧਾਂਤਕ ਪਹਿਰੇਦਾਰੀ ਕਰਦੀ ਰਹਾਂਗੀ।
ਬਿਲਕੁਲ ਬਿਲਕੁਲ। ਮੇਰਾ ਅਗਲਾ ਸਵਾਲ ਵੀ ਵੈਸੇ ਵੀ ਇਹੀ ਸੀਗਾ ਕਿ ਵੀ ਸਮੇਂ ਦੀ ਲੋੜ ਵੀ ਹੈਗੀ ਹੈ ਕਿ ਸਾਰਿਆਂ ਨੂੰ ਇਕਜੁੱਟ ਹੋ ਜਾਣਾ ਚਾਹੀਦਾ। ਥੋੜਾ ਜਿਹਾ ਹੋਰ ਐਲੈਬੋਰੇਟ ਕਰ ਦਿਓ ਇਸ ਗੱਲ ਨੂੰ, ਕਿਉਂਕਿ ਇੱਕ ਢੀਂਡਸਾ ਸਾਹਿਬ ਦੀ ਵੀ ਵਾਪਸੀ ਹੋਈ ਹੈ, ਉਹ ਵੀ ਵਿੱਚ ਆ ਗਏ ਨੇ, ਸ਼ਾਮਲ ਹੋ ਗਏ ਨੇ।
ਦੇਖੋ ਗੱਲ ਇਸ ਤਰ੍ਹਾਂ ਕਿ ਦੇਖੋ ਢੀਂਡਸਾ ਸਾਹਿਬ ਨੇ ਪਾਰਟੀ ਵੱਖਰੇ ਹੋ ਕੇ ਪਾਰਟੀ ਵੀ ਬਣਾਈ ਸੀ ਤੇ ਆਪਣੀ ਜਥੇਬੰਦੀ ਨੂੰ ਤਿਆਰ ਵੀ ਕੀਤਾ ਸੀ, ਲੇਕਿਨ ਮੈਂ ਤੇ ਗਈ ਨਹੀਂ ਕਿਤੇ ਵੀ। ਮੈਂ ਤੇ ਇੱਕੋ ਗੱਲ ਕਹੀ ਜਾਂਦੀ ਸੀ ਵੀ ਪਹਿਲਾਂ ਹੀ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾਦਾਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਰਹਿਣਾ।
ਹੂੰ
ਠੀਕ ਹੈ, ਪਾਰਟੀ ਦੇ ਪ੍ਰਧਾਨ ਨੂੰ ਕਿਸੇ ਕੋਲੋਂ ਕੋਈ ਗਿਲਾ ਹੋਇਆ ਹੋਏਗਾ, ਕੋਈ ਸ਼ਿਕਵਾ ਹੋਏਗਾ ਜਾਂ ਕੋਈ ਰੋਸ ਆਇਆ ਹੋਊਗਾ, ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਕਿਸ ਮਿਸਅੰਡਰਸਟੈਂਡਿੰਗ ਦੇ ਵਿੱਚ ਉਹ ਐਕਸ਼ਨ ਲਿਆ ਸੀ।
ਹੂੰ
ਮੈਨੂੰ ਪਤਾ ਨਹੀਂ ਸੀ ਲੈ ਸਕਦੇ ਉਹ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਵੀ ਮੇਰੇ ਤੇ ਬਹੁਤ ਸੀ, ਮੇਰੀਆਂ ਕੀਤੀਆਂ ਸੇਵਾਵਾਂ ਦਾ ਵੀ ਉਹਨਾਂ ਨੂੰ ਮਾਣ ਸੀਗਾ।
ਜੀ।
ਇਸ ਕਰਕੇ ਜੇ ਉਹਨਾਂ ਨੇ ਲਿਆ ਵੀ ਸੀ ਤੇ ਉਹ ਖਰੇ ਕਿੱਡਾ ਕੋਈ ਅਹਿਸਾਸ ਕਰਨ ਦੇ ਤੇ ਸਾਰੀ ਟੀਮ ਨੂੰ ਲੈ ਕੇ ਆ ਰਹੇ ਆ ਕਿ ਮੈਂ ਆਉਣਾ ਹੀ ਆਉਣਾ। ਮੈਂ ਕਿਹਾ welcome ਜੀ ਆਇਆਂ ਨੂੰ।
ਹੂੰ
ਬਾਕੀ ਮੈਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕਿਉਂ ਚਿੰਤਾ ਕਰਦੇ ਹੋ, ਮੈਂ ਤੇ ਪਾਰਟੀ ਦੀ ਗੱਲ ਕਰਦੀ, ਜਿੱਥੇ ਵੀ ਬੈਠਾ, ਜਿੱਥੇ ਵੀ ਮੈਂ ਜਾਂਦੀ ਹਾਂ, ਕਿਤੇ ਵੀ ਬਹਿੰਦੀ ਹਾਂ, ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਕਹਿੰਦੀ ਹਾਂ ਹਮੇਸ਼ਾ ਸਟੇਜਾਂ ਦੇ ਉੱਤੇ ਵੀ। ਇਸ ਕਰਕੇ ਕਿਉਂ ਘਬਰਾਉਂਦੇ ਤੁਸੀਂ, ਮੈਂ ਕੋਈ ਛੱਡ ਕੇ ਗਈ ਹਾਂ ਕਿਤੇ?
ਜੀ।
ਕਹਿੰਦੇ ਉਹ ਸਾਨੂੰ ਪਤਾ ਵੀ ਤੁਸੀਂ ਨਹੀਂ ਛੱਡ ਸਕਦੇ, ਨਾ ਛੱਡਿਆ ਹੀ ਹੈ।
ਹੂੰ
ਇਸ ਕਰਕੇ ਪਰ ਅਸੀਂ ਆਉਣਾ। ਮੈਂ ਕਿਹਾ ਠੀਕ ਹੈ, ਆ ਜਾਓ।
ਜੀ ਜੀ ਬੀਬੀ ਜੀ, ਇੱਕ ਸਵਾਲ ਜਿਹੜਾ ਲੋਕਾਂ ਦੇ ਜ਼ਿਹਨ ਦੇ ਵਿੱਚ ਜਾਂ ਕਹਿ ਲਈਏ ਕਿ ਜਿਹੜਾ ਮੀਡੀਆ ਗਲਿਆਰਿਆਂ ਦੇ ਵਿੱਚ ਅਕਸਰ ਹੀ ਰਿਹਾ ਵਾ ਕਿ ਜਿਹੜਾ ਮਨਮੁਟਾਵ ਤੁਹਾਡਾ ਰਿਹਾ ਸੀਗਾ ਜਾਂ ਪਹਿਲਾਂ ਦਾ, ਕੀ ਉਹ ਹੁਣ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ ਜਾਵੇਗਾ? ਕਿਸੇ ਤਰ੍ਹਾਂ ਦਾ ਮਨਮੁਟਾਵ ਨਹੀਂ ਹੈਗਾ?
ਦੇਖੋ, ਮੇਰਾ ਨਿੱਜੀ ਤੌਰ ਦੇ ਉੱਤੇ ਕੋਈ ਲੜਾਈ ਝਗੜਾ ਨਹੀਂ ਉਹਨਾਂ ਦਾ, ਨਾ ਕੋਈ ਮੇਰੇ ਨਾਲ। ਜਿਹੜੀਆਂ ਉੱਥੇ ਖਾਮੀਆਂ ਆਈਆਂ ਸੀ, ਜਿਹੜਾ ਸਾਡੇ 'ਚ ਘਾਟਾਂ ਪਾਈਆਂ ਜਾ ਰਹੀਆਂ ਸੀ, ਜਿਹੜੇ ਸਾਡਾ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ, ਉਹਦੀ ਸੁਚੇਤ ਹੀ ਕਰ ਰਹੀ ਸਾਂ, ਸੁਧਾਰ ਦੀ ਗੱਲ ਹੀ ਕਰ ਰਹੀ ਸਾਂ।
ਜੀ
ਤੇ ਆਪਣੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਬਹੁਤੀ ਪੋਲੀਟੀਕਲ ਦਖਲਅੰਦਾਜ਼ੀ ਦੀ ਗੱਲ ਕਰ ਰਹੀ ਸਾਂ, ਮੈਂ ਲੋਕਾਂ ਦੀ ਆਵਾਜ਼ ਪਹੁੰਚਾ ਰਹੀ ਸੀ ਤੇ ਉਹ ਲੋਕਾਂ ਦੀ ਆਵਾਜ਼ ਤੇ ਮੈਂ ਅੱਜ ਵੀ ਪਹੁੰਚਾਉਂਦੀ ਰਵਾਂਗੀ।
ਜੀ
ਜੇ ਪਾਰਟੀ ਦੇ ਪ੍ਰਧਾਨ ਸੁਣਨਗੇ ਤਾਂ ਵੀ ਠੀਕ ਹੈ, ਨਹੀਂ ਸੁਣਨਗੇ ਉਹ ਉਹਨਾਂ ਦੀ ਮਰਜ਼ੀ। ਠੀਕ ਹੈ ਜੀ, ਪਾਰਟੀ ਮਜ਼ਬੂਤ ਰਹੇ ਤੇ ਸਾਡਾ ਫਰਜ਼ ਹੀ ਹੈ ਨਾ ਕਹਿਣਾ, ਇਸ ਕਰਕੇ ਉਹ ਮੈਂ ਲਗਾਤਾਰ ਕਹਿੰਦੀ ਰਵਾਂਗੀ।
ਜੀ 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 ਬੀਬੀ ਜੀ, ਇੱਕ ਜਿਹੜਾ ਜਦੋਂ ਇਸ ਤਰ੍ਹਾਂ ਦੇ ਕਲੈਸ਼ ਹੋਇਆ ਸੀਗਾ ਪਾਰਟੀ ਦੇ ਵਿੱਚ ਤਾਂ ਤੁਸੀਂ ਇੱਕ ਲਿਫਾਫਾ ਕਲਚਰ ਦਾ ਵਿਰੋਧ ਕੀਤਾ ਸੀਗਾ, ਅੱਜ ਵੀ ਉਸੇ ਸਟੈਂਡ ਤੇ ਹੈਗੇ ਹੋ?
ਬਿਲਕੁਲ ਸਟੈਂਡ ਤੇ ਉਹ ਤੇ ਕਰ ਦਿੱਤਾ, ਉਹ ਤੇ ਇੰਪਲੀਮੈਂਟ ਹੋ ਗਿਆ ਜੀ। ਉਹ ਤਾਂ ਦੂਜੀ ਵਾਰੀ ਫਿਰ ਜਦੋਂ ਹੋਇਆ ਸੀ ਫਿਰ ਨਾਂ ਪੇਸ਼ ਕੀਤਾ ਗਿਆ, ਉਹ ਫਿਰ ਕਰਾਵਾਂਗੇ, ਕਵਾਂਗੇ ਵੀ ਉਸੇ ਤਰ੍ਹਾਂ ਨਾਂ ਪਹਿਲਾਂ ਪੇਸ਼ ਕਰੋ, ਜਿਹੜਾ ਵੀ ਖੜਾ ਹੋਣਾ ਖੜੇ ਹੋਵੇ।
ਜੀ ਜੀ। ਅੱਛਾ ਬੀਬੀ ਜੀ, ਕਿਵੇਂ ਦੇਖੀਏ ਹੁਣ ਤੁਹਾਡੀ ਕੱਲ ਨੂੰ 14 ਤਰੀਕ ਨੂੰ ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਖੁਦ ਪ੍ਰਧਾਨ ਸਾਹਿਬ ਤੁਹਾਡੇ ਕੋਲੇ ਆਉਂਦੇ ਨੇ, ਗੱਲਬਾਤ ਕਰਦੇ ਨੇ, ਤਾਂ ਉਸ ਤੋਂ ਬਾਅਦ ਅਗਲਾ ਤੁਹਾਨੂੰ ਕੀ ਲੱਗਦਾ, ਅਗਲਾ ਰੁਖ ਕੀ ਹੋਣਾ ਚਾਹੀਦਾ ਪਾਰਟੀ ਦਾ?
ਚਲੋ ਵੀਰ, ਹੁਣ ਉਹ ਤੇ ਬੈਠ ਕੇ ਵਿਚਾਰਾਂ ਕਰਾਂਗੇ ਨਾ, ਜਿਹੜੀਆਂ ਸਾਡੇ 'ਚ ਊਣਤਾਈਆਂ ਨੇ ਉਹ ਦੂਰ ਕਰਨੀਆਂ ਪੈਣਗੀਆਂ।
ਜੀ
ਔਰ ਪਾਰਟੀ ਦੇ ਵਰਕਰ ਤੇ ਲੀਡਰ ਜਿਹੜਾ ਚੰਗਾ ਸੁਝਾਅ ਲਿਆਉਂਦੇ ਆ, ਜਿਹੜਾ ਇਲਾਕੇ 'ਚੋਂ ਲੋਕਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਥਾਂ ਦੇਣੀ ਚਾਹੀਦੀ ਹੈ।
ਜੀ ਠੀਕ ਹੈ, ਠੀਕ ਹੈ ਬੀਬੀ ਜੀ। ਜੀ ਜੀ ਜੀ, ਸ਼ੁਕਰੀਆ ਸ਼ੁਕਰੀਆ।
ਮਿਹਰਬਾਨੀ।